ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D five channel Punjabi. Diwali ਲੰਘਣ ਤੋਂ ਬਾਅਦ ਬੀ ਕੇ ਯੂ ਸਿੱਧੂਪੁਰ ਦੇ ਨੌਜਵਾਨਾਂ ਨੇ ਕਿਸਾਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨ ਦਾ ਮੋਰਚਾ ਫਿਰ ਤੋਂ ਸੰਭਾਲ ਲਿਆ ਹੈ। ਪੰਜਾਬ ਦੇ ਵਿੱਚ ਆਏ ਹੜ੍ਹਾਂ ਦੀ ਮਾਰ ਦੌਰਾਨ ਵੱਡੀ ਗਿਣਤੀ ਕਿਸਾਨਾਂ ਦੀ ਜ਼ਮੀਨ ਰੇਤੇ ਦੀ ਮੋਟੀ ਪਰਤ ਥੱਲੇ ਦਬ ਗਈ ਹੈ, ਜਿੱਥੇ ਕਿਸਾਨਾਂ ਨੂੰ ਇਸ ਕੁਦਰਤੀ ਮਾਰ ਦਾ ਸਾਹਮਣਾ ਕਰਨ ਤੋਂ ਬਾਅਦ ਇਹ ਸਭ ਨੂੰ ਹਟਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਤਾਂ ਉੱਥੇ ਹੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਦੇ ਵੱਲੋਂ ਕਿਸਾਨਾਂ ਦੀ ਮਦਦ ਕੀਤੀ ਜਾਣੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਜਗਜੀਤ ਡੱਲੇਵਾਲ ਨੇ ਕਿਹਾ ਕਿ ਅਸੀਂ ਕਿਸਾਨਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਫਿਰ ਉਹ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਹੋਵੇ। ਡੱਲੇਵਾਲ ਨੇ ਕਿਹਾ, ਜਿਹੜੀ ਇਹ ਕੁਦਰਤੀ ਮਾਰ ਪਈ ਹੈ ਉਹਦੇ ਨਾਲ ਕਿਸਾਨਾਂ ਦਾ ਭਵਿੱਖ ਧੁੰਦਲਾ ਹੋ ਗਿਆ ਹੈ। ਲਗਭਗ ਅੱਧਾ ਪੰਜਾਬ ਡੁੱਬ ਚੁੱਕਿਆ ਹੈ, ਪਰ ਕੇਂਦਰ ਅਤੇ ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਦਿੱਤੀ ਗਈ ਆਰਥਿਕ ਮਦਦ ਹਜੇ ਤੱਕ ਜਿਹੜੀ ਕਿਸਾਨਾਂ ਤੱਕ ਨਹੀਂ ਪਹੁੰਚੀ।
ਤੇ ਦੇਖੋ, ਅਸੀਂ ਸਾਡਾ ਇੱਕ ਫਰਜ਼ ਬਣਦਾ ਹੈ।
ਹਾਂਜੀ।
ਅਸੀਂ ਜੇਕਰ ਖਨੌਰੀ ਬਾਰਡਰ ਤੇ ਲੜੇ ਹਾਂ ਤਾਂ ਇਸ ਲਈ ਲੜੇ ਹਾਂ ਕਿ ਸਾਡਾ ਕਿਸਾਨ ਦਾ ਭਵਿੱਖ ਜਿਉਂਦਾ ਰਹੇ, ਸਾਡੀ ਕਿਸਾਨ ਜਮਾਤ ਇਸ ਧਰਤੀ ਤੇ ਰਹੇ।
ਹਾਂਜੀ। ਹਾਂਜੀ। ਹੂੰ,
ਉਹਨੂੰ ਜਿਉਂਦਿਆਂ ਰੱਖਣ ਲਈ ਅਸੀਂ ਐਮਐਸਪੀ ਦੀ ਲੜਾਈ ਲੜ ਰਹੇ ਹਾਂ, ਉਹਦੀ ਉਹਨੂੰ ਜਿਉਂਦਿਆਂ ਰੱਖਣ ਲਈ ਅਸੀਂ ਕਰਜ਼ ਮੁਕਤੀ ਦੀ ਲੜਾਈ ਲੜ ਰਹੇ ਹਾਂ, ਉਹਨੂੰ ਜਿਉਂਦਿਆਂ ਰੱਖਣ ਲਈ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਜਿਵੇਂ ਹੋਰ ਹੋਰ ਮੰਗਾਂ, ਜਿਵੇਂ ਬਿਜਲੀ ਸੋਧ ਬਿੱਲ ਦੀਆਂ ਗੱਲਾਂ ਆਉਂਦੀਆਂ ਨੇ, ਉਹਨੂੰ ਲੈ ਕੇ ਅਸੀਂ ਉਹ ਲੜਾਈ ਲੜਦੇ ਹਾਂ।
ਹਾਂਜੀ। ਠੀਕ ਹੈ ਜੀ।
ਉਹ ਮਕਸਦ ਸਾਡਾ ਉੱਥੇ ਵੀ ਕਿਸਾਨ ਨੂੰ ਜਿਉਂਦਾ ਰੱਖਣਾ।
ਠੀਕ ਹੈ।
ਤੇ ਅੱਜ ਜਦੋਂ ਐਡੀ ਵੱਡੀ ਮਾਰ ਪਈ ਹੈ, ਕਿਸਾਨ ਪੂਰੀ ਤਰ੍ਹਾਂ ਬਰਬਾਦ ਹੋ ਗਿਆ, ਕਿਸਾਨ ਬੁਰੀ ਤਰ੍ਹਾਂ ਤਬਾਹ ਹੋ ਗਿਆ ਔਰ ਕਿਸਾਨ ਦਾ ਭਵਿੱਖ ਇੰਨਾ ਧੁੰਦਲਾ ਹੋ ਗਿਆ ਕਿ ਉਹਨੂੰ ਅੱਗੇ ਦਿਸਦਾ ਹੀ ਕੁਛ ਨਹੀਂ, ਤਾਂ ਫਿਰ ਇਹ ਸਾਡੀ ਇੱਕ ਡਿਊਟੀ ਬਣਦੀ ਸੀ, ਸਾਡਾ ਇੱਕ ਫਰਜ਼ ਬਣਦਾ ਸੀ, ਜਿਹਨੂੰ ਅਸੀਂ ਨਿਭਾਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਔਰ ਸਾਡਾ ਯਤਨ ਹੈ ਕਿ ਅਸੀਂ ਵੱਧ ਤੋਂ ਵੱਧ ਇਹ ਸੇਵਾ ਜਿੰਨੀ ਨਿਭਾ ਸਕੇ ਨਿਭਾਈਏ।
ਸਰਕਾਰ ਦੇ ਰੋਲ ਨੂੰ ਤੁਸੀਂ ਇਹ ਜਿਹੜੇ ਹੜ੍ਹ ਆਏ ਆ ਦੋ ਹਜ਼ਾਰ ਪੱਚੀ ਦੇ ਵਿੱਚ, ਕਰੀਬ ਡੇਢ ਦੋ ਮਹੀਨਾ ਭਾਵੇਂ ਉਹ ਆਪਣਾ ਸੁਲਤਾਨਪੁਰ ਏਰੀਏ ਦੇ ਨਾਲ ਰਹੇ ਆ, ਭਾਵੇਂ ਫਿਰੋਜ਼ਪੁਰ ਏਰੀਆ, ਫਾਜ਼ਿਲਕਾ ਏਰੀਆ ਜਾਂ ਹੋਰ ਵੀ ਬਹੁਤ ਅਜਨਾਲਾ ਵਾਲੀ ਸਾਈਡ ਜਿਹੜੇ ਵੱਡੇ ਪੱਧਰ ਤੇ ਡੇਢ ਦੋ ਮਹੀਨੇ ਪਾਣੀ ਜਿਹੜਾ ਸਤਲੁਜ ਬਿਆਸ ਦਾ ਵਗਿਆ, ਤਾਂ ਸਰਕਾਰ ਦੇ ਰੋਲ ਨੂੰ ਤੁਸੀਂ ਕਿੱਥੇ ਦੇਖਦੇ ਹੋ?
ਦੇਖੋ, ਮੈਨੂੰ ਲੱਗਦਾ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ
ਹਾਂਜੀ।
ਜੋ ਮੇਰਾ ਮੰਨਣਾ ਹੈ ਕਿ ਲਗਭਗ ਅੱਧਾ ਪੰਜਾਬ ਡੁੱਬ ਕੇ ਮਰ ਗਿਆ।
ਹੂੰ।
ਔਰ ਸਰਕਾਰ ਦਾ ਜਿੰਨਾ ਕੁ ਰੋਲ ਹੈ, ਅਗਰ ਰੋਲ ਤੇ ਨਿਗਾਹ ਮਾਰੋਗੇ, ਸਰਕਾਰ ਨੇ ਅਨਾਉਂਸਮੈਂਟ ਕੀਤਾ, ਭਾਰਤ ਸਰਕਾਰ ਨੇ ਕਹਿਤਾ ਕਿ ਅਸੀਂ ਸੋਲਾਂ ਸੌ ਕਰੋੜ ਰੁਪਏ ਦੀ ਮਤਲਬ ਆਰਥਿਕ ਮਦਦ ਦੇਣਾ।
ਹੂੰ। ਡਿੱਕ ਬੰਦ ਕਰੋ। ਹਾਂਜੀ।
ਹੁਣ ਜਿਹੜੀ ਸੋਲਾਂ ਸੌ ਕਰੋੜ ਦੀ ਆਰਥਿਕ ਮਦਦ ਦਾ ਐਲਾਨ ਤਾਂ ਉਹਨਾਂ ਨੇ ਕਰਤਾ, ਪਰ ਉਹ ਜਿਹੜਾ ਸੋਲਾਂ ਸੌ ਕਰੋੜ ਹੈ, ਬਾਅਦ ਦੇ ਵਿੱਚ ਇਹ ਸੁਨੇਹੇ ਆਉਣੇ ਸ਼ੁਰੂ ਹੋ ਗਏ ਕਿ ਇਹਦੇ ਚੋਂ ਵੱਡੀ ਰਕਮ ਪਹਿਲਾਂ ਅਸੀਂ ਜਿਹੜੇ ਸਾਡੇ ਹਾਈਵੇਜ਼ ਖਰਾਬ ਹੋਏ ਨੇ, ਪ੍ਰਾਇੋਰਟੀ ਉਹਦੇ ਤੇ ਲੱਗੇ ਹੋਏਗੀ ਸਾਡੀ ਹਾਈਵੇਜ਼ ਨੂੰ ਠੀਕ ਕਰਨ ਲਈ।
ਹਾਂਜੀ। ਹਾਂਜੀ।
ਇਹਦਾ ਮਤਲਬ ਕਿਸਾਨਾਂ ਨੂੰ ਕੀ ਮਿਲੇਗਾ?
ਹਾਂਜੀ।
ਕਿਸਾਨਾਂ ਨੂੰ ਇਹ ਤੋਂ ਕੁਝ ਮਿਲਣ ਦੀ ਉਮੀਦ ਨਹੀਂ ਹੈ।
ਹੂੰ।
ਸੈਕੰਡ ਗੱਲ ਲੈ ਲਓ ਹੁਣ ਸਾਡੇ ਵਾਲੀ ਸਰਕਾਰ ਦੇ, ਮੈਂ ਸੌਰੀ ਕੇਂਦਰ ਦੀ ਮੈਂ ਗੱਲ ਪੂਰੀ ਕਰਾਂ।
ਹਾਂਜੀ।
ਕੇਂਦਰ ਨੇ ਇੱਕ ਰਿਵਿਊ ਰਿਪੋਰਟ ਲਈ ਹੈ, ਇੱਥੇ ਇੱਥੇ ਪੜਚੋਲ ਕਰਵਾਈ ਹੈ ਕਿ ਨੁਕਸਾਨ ਕਿੰਨਾ ਹੈ।
ਹਾਂਜੀ।
ਉਹ ਰਿਪੋਰਟ ਕਹਿੰਦੀ ਹੈ ਕਿ ਤੇਰਾਂ ਹਜ਼ਾਰ ਕਰੋੜ ਰੁਪਏ ਦਾ ਸਾਡੇ ਪੰਜਾਬ ਦੇ ਲੋਕਾਂ ਦਾ ਹੜ੍ਹਾਂ ਨਾਲ ਨੁਕਸਾਨ।
ਠੀਕ ਹੈ।
ਘਰ ਢਹਿ ਗਏ, ਪਸ਼ੂ ਮਰ ਗਏ, ਆਦਮੀਆਂ ਦੀਆਂ ਜਾਨਾਂ ਗਈਆਂ, ਜ਼ਮੀਨਾਂ ਗਈਆਂ, ਫਸਲਾਂ ਗਈਆਂ। ਉਹ ਸਾਰੇ ਨੂੰ ਜਦੋਂ ਕੈਲਕੂਲੇਟ ਕੀਤਾ ਤੇਰਾਂ ਹਜ਼ਾਰ ਕਰੋੜ ਦਾ ਦੱਸਿਆ। ਹੁਣ ਇੱਕ ਹੋਰ ਨੁਕਸਾਨ ਤੇਰਾਂ ਹਜ਼ਾਰ ਕਰੋੜ ਦਾ ਹੈ, ਇਹ ਦਿੱਤਾ ਗਿਆ ਕਿਸਾਨ ਨੂੰ ਕੇਵਲ ਸੋਲਾਂ ਸੌ ਕਰੋੜ।
ਹਾਂਜੀ।
ਇਹ ਤਾਂ ਇੱਕ ਇੱਕ ਤਰ੍ਹਾਂ ਨਾਲ ਊਂਠ ਦੇ ਮੂੰਹ ਦੇ ਵਿੱਚ ਜੀਰਾ ਪਾਉਣ ਦੇ ਬਰਾਬਰ ਗੱਲ ਹੈ। ਹੁਣ ਆ ਜਾਓ ਆਪਣੀ ਸਰਕਾਰ ਦੀ, ਪੰਜਾਬ ਸਰਕਾਰ। ਪੰਜਾਬ ਸਰਕਾਰ ਨੇ ਅਨਾਉਂਸਮੈਂਟ ਕਰਤਾ ਵੀ ਅਸੀਂ ਵੀਹ ਹਜ਼ਾਰ ਰੁਪਈਆ ਕਿੱਲਾ ਦੇਵਾਂਗੇ।
ਠੀਕ।
ਹੁਣ ਇਹਨਾਂ ਦੇ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਜਿਹੜਾ ਸੱਚ ਹੈ ਉਹ ਨਿਗਾਹ ਮਾਰ ਕੇ ਦੇਖਿਓ। ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਅਜਨਾਲੇ ਦੇ ਵਿੱਚ ਸਾਡੇ ਮੁੱਖ ਮੰਤਰੀ ਜੀ ਆਏ, ਪੰਜ ਕਰੋੜ ਦੀ ਰਾਸ਼ੀ ਮਤਲਬ ਲੋਕਾਂ ਨੂੰ ਜਾਰੀ ਕਰਕੇ ਗਏ ਔਰ ਬਵੰਜਾ ਪਿੰਡ ਨੇ ਜਿਨ੍ਹਾਂ ਨੂੰ ਉਹ ਮਤਲਬ ਪੰਜ ਕਰੋੜ ਦੀ ਰਾਸ਼ੀ ਰਿਲੀਜ਼ ਕੀਤੀ ਹੈ। ਔਰ ਉਹਦੇ ਚੋਂ ਬਾਕਾਇਦਾ ਪਾਰਟੀਕੂਲਰ ਇਹ ਗੱਲ ਕਹਿ ਕੇ ਗਏ ਨੇ ਕਿ ਇੱਕ ਕਰੋੜ ਤੇ ਸੋਲਾਂ ਲੱਖ ਰੁਪਈਆ ਐਗਰੀਕਲਚਰ ਲਈ ਹੈ, ਖੇਤੀ ਲਈ ਹੈ, ਬਾਕੀ ਹੋਰ ਕਾਰਜਾਂ ਲਈ ਹੈ।
ਹੂੰ।
ਹੁਣ ਉਸ ਇਲਾਕੇ ਦੀ ਜਦੋਂ ਜ਼ਮੀਨ ਨੂੰ ਤੁਸੀਂ ਕੈਲਕੂਲੇਟ ਕਰਦੇ ਹੋ ਤੇ ਰਾਸ਼ੀ ਨੂੰ ਜਦੋਂ ਕੈਲਕੂਲੇਟ ਕਰਦੇ ਹੋ ਤੇ ਇੱਕ ਕਿੱਲੇ ਨੂੰ ਪੰਜ ਸੌ ਤੇ ਅੱਸੀ ਰੁਪਈਏ ਪਰ ਕਿੱਲਾ ਹੈ।
ਠੀਕ ਹੈ।
ਤਾਂ ਮੁੱਖ ਮੰਤਰੀ ਦਾ ਜਿਹੜਾ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਐਲਾਨ ਆ ਉਹ ਕਿੱਧਰ ਗਿਆ?
ਠੀਕ ਹੈ।
ਅਗਲੀ ਗੱਲ, ਇਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਆਦਮੀਆਂ ਦੀ ਜਾਨ ਚਲੀ ਗਈ ਉਹਨਾਂ ਨੂੰ ਚਾਰ ਲੱਖ ਦੇਵਾਂਗੇ। ਦੇਖਿਓ, ਇੱਕ ਸਮਝਣ ਵਾਲੀ ਗੱਲ ਹੈ, ਬੜੀ ਬੜੀ ਹਾਸੋਹੀਣੀ ਤੇ ਸ਼ਰਮਨਾਕ ਗੱਲ ਹੈ। ਸ਼ਰਾਬ ਪੀ ਕੇ ਬੰਦੇ ਮਰਦੇ ਆ। ਸਾਡੀ ਸਰਕਾਰ ਜ਼ਹਿਰੀਲੀ ਸ਼ਰਾਬ ਕਾਰਨ ਮਰਨ ਵਾਲਿਆਂ ਨੂੰ ਦਸ ਲੱਖ ਦੀ ਆਰਥਿਕ ਮਦਦ ਦਿੰਦੀ ਹੈ। ਪਾਕਿਸਤਾਨ ਤੋਂ ਆ ਕੇ ਡਰੋਨ ਡਿੱਗਿਆ ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਹੀ, ਉਹਨਾਂ ਨੂੰ ਪੰਜ ਲੱਖ ਰੁਪਈਆ ਦੇਣਾ ਐਲਾਨ ਕਰਦੀ ਹੈ। ਇਹਦਾ ਮਤਲਬ ਉਸ ਆਪਦਾ ਨਾਲ ਬੰਦਾ ਮਰ ਗਿਆ ਤੇ ਪੰਜ ਲੱਖ ਦੇਵਾਂਗੇ, ਸ਼ਰਾਬ ਪੀ ਕੇ ਮਰ ਗਏ ਤਾਂ ਅਸੀਂ ਦਸ ਲੱਖ ਦੇਵਾਂਗੇ।
ਹੂੰ।
ਹੜ੍ਹ ਆ ਗਿਆ, ਹੜ੍ਹਾਂ ਦੇ ਵਿੱਚ ਲਗਭਗ ਪਚਵੰਜਾ ਛਪੰਜਾ ਦੀ ਰਿਪੋਰਟ ਤਾਂ ਇਹਨਾਂ ਦੀ ਹੈ।
ਹੂੰ।
ਔਰ ਜਦੋਂ ਇਹਦਾ ਇਹਦੀ ਇਹਦੀ ਸੱਚਾਈ ਨੇ ਤਾਂ ਨਿਕਲ ਕੇ ਬਾਹਰ ਆਉਣਾ ਤਾਂ ਬਹੁਤ ਕੁਝ ਹੋਣਾ। ਜਿਵੇਂ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਇੱਕ ਮੁੰਡੇ ਦੀ ਲਾਸ਼ ਮਤਲਬ ਫਸਲਾਂ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਮਿਲੀ ਹੈ, ਪਤਾ ਹੀ ਨਹੀਂ ਲੱਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ ਕੌਣ ਆ ਮੁੰਡਾ ਉਹ।
ਹੂੰ।
ਤੋ ਇਹੋ ਜਿਹੀਆਂ ਅਜੇ ਬਹੁਤ ਕੁਝ ਮਿਲਣਾ, ਜਦੋਂ ਜਿਵੇਂ ਜਿਵੇਂ ਫਸਲਾਂ ਨੇ ਮਤਲਬ ਲੋਕਾਂ ਦੀਆਂ ਵਿਹਲੀਆਂ ਹੋਣਗੀਆਂ ਜ਼ਮੀਨਾਂ, ਉਦੋਂ ਨੂੰ ਇਸ ਮਿੱਟੀ ਦੇ ਵਿੱਚੋਂ ਨੱਪਿਆ ਵਾ ਪਤਾ ਨਹੀਂ ਕੀ ਕੁਝ ਨਿਕਲਣਾ।
ਤੋਂ ਮੇਰਾ ਕਹਿਣ ਦਾ ਭਾਵ ਆ ਵੀ ਉਹ ਜਿਹੜੇ ਮਰੇ ਨੇ ਹੜ੍ਹਾਂ ਕਰਕੇ, ਉਹਨਾਂ ਨੂੰ ਚਾਰ ਲੱਖ ਰੁਪਈਆ। ਇਹ ਕੀ ਇਹ ਲੱਗ ਨਹੀਂ ਰਿਹਾ ਕਿ ਲੋਕਾਂ ਨਾਲ ਕੋਈ ਜਾਂ ਮਜ਼ਾਕ ਕੀਤਾ ਜਾ ਰਿਹਾ? ਤੇ ਜਿਹੜਾ ਮਤਲਬ ਲੋਕਾਂ ਨੂੰ ਜ਼ਮੀਨੀ ਫਸਲਾਂ ਦੇ ਨੁਕਸਾਨ ਦਾ ਹੈ, ਉਹ ਹਾ ਹੈ। ਇੱਕ ਇਹਨਾਂ ਨੇ ਕਿਹਾ ਵੀ ਅਸੀਂ ਬਹੱਤਰ ਸੌ ਰੁਪਈਆ ਉਹਨਾਂ ਕਿਸਾਨਾਂ ਨੂੰ ਦੇਵਾਂਗੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਜ਼ਮੀਨ ਦੇ ਵਿੱਚ ਮਿੱਟੀ ਭਰ ਗਈ, ਉਹਨੂੰ ਪੱਧਰ ਕਰਨ ਦਾ। ਹੁਣ ਅਸੀਂ ਆ ਤੁਸੀਂ ਦੇਖ ਰਹੇ ਹੋ ਨਾ, ਟਰੈਕਟਰ ਚੱਲ ਰਹੇ ਨੇ, ਕਿ ਲੱਗਦਾ ਕਿ ਬਹੱਤਰ ਸੌ ਰੁਪਈਏ ਨਾਲ ਇੱਕ ਕਿੱਲਾ ਪੱਧਰ ਹੋ ਜੂ?
ਹੂੰ
ਅਸੀਂ ਲਗਾਤਾਰ ਮਤਲਬ ਗਿਆਰ੍ਹਵਾਂ ਪੁਆਇੰਟ ਦੇ ਉੱਤੇ ਅਸੀਂ ਲੱਗੇ ਹੋਏ ਹਾਂ ਜੀ। ਗਿਆਰਾਂ ਪੁਆਇੰਟਾਂ ਦੇ ਉੱਤੇ ਅਸੀਂ ਕੰਮ ਕਰਤਾ ਤੇ ਇੱਕ ਕਿੱਲਾ ਪੱਧਰ ਕਰਨ ਦੇ ਉੱਤੇ ਡੇਢ ਤੋਂ ਲੈ ਕੇ ਦੋ ਪੌਣੇ ਦੋ ਲੱਖ ਦਾ ਤੇਲ ਮੱਚ ਰਿਹਾ ਹੈ,
ਹੂੰ
ਇੰਨਾ ਤੇਲ ਮੱਚ ਰਿਹਾ ਹੈ। ਆ ਹੁਣ ਹੀ ਜਦੋਂ ਅਸੀਂ ਲੱਗੇ ਇੱਥੇ ਆ ਕੇ ਆ ਤੇਲ ਮੱਚਦੇ ਨੂੰ ਵੇਖ ਕੇ ਆ ਕਿਸਾਨ ਬੈਠਾ ਸਾਡੇ ਕੋਲੇ ਜਿਹਦਾ ਖੇਤ ਹੈ, ਔਰ ਖੁਦ ਇਹ ਕਹਿ ਚੁੱਕਿਆ ਹੈ ਸਾਨੂੰ ਕਿ ਪ੍ਰਧਾਨ ਜੀ ਤੇਲ ਜ਼ਿਆਦਾ ਮੱਚ ਰਿਹਾ, ਬੰਦ ਕਰ।
ਹੂੰ ਹੂੰ
ਲੋਕਾਂ ਦਾ ਹੈ ਮਹਿਸੂਸ ਕੀਤਾ ਨਾ ਵੀ ਲੋਕਾਂ ਦਾ ਯਾਰ ਤੇਲ ਆ ਮਤਲਬ ਫਾਲਤੂ ਨਾ ਮੱਚੇ, ਤਾਂ ਪਰ ਹੁਣ ਮਚਾਉਣਾ ਪੈਣਾ, ਜ਼ਮੀਨ ਤਾਂ ਪੱਧਰ ਕਰਕੇ ਕਣਕ ਤਾਂ ਬੀਜ ਕੇ ਦੇਣੀ ਪੈਣੀ ਹੈ ਨਾ।
ਹਾਂ ਬਿਲਕੁਲ। ਹੂੰ
ਸੋ ਸਰਕਾਰ ਦੇ ਰਹੀ ਹੈ ਸਾਨੂੰ ਬਹੱਤਰ ਸੌ, ਔਰ ਉਹ ਵੀ ਹਜੇ ਦੇਣਾ ਪਤਾ ਨਹੀਂ ਕਿਵੇਂ ਦੇਣਾ ਕਿ ਨਹੀਂ ਦੇਣਾ। ਹੋ ਸਕਦਾ ਜਦੋਂ ਆ ਜ਼ਮੀਨਾਂ ਅਸੀਂ ਪੱਧਰ ਕਰਤੀਆਂ, ਸਰਕਾਰ ਨੇ ਕਦੋਂ ਆਉਣਾ ਹੈ, ਆਹ ਜ਼ਮੀਨਾਂ ਜਦੋਂ ਪੱਧਰ ਹੋ ਗਈਆਂ ਉਦੋਂ ਸਰਕਾਰ ਇਹੀ ਕਹਿ ਦੇਵੇ ਤੇ ਕਹਿ ਦੇਵੇ ਵੀ ਭਾਈ ਤੁਹਾਡਾ ਤਾਂ ਜ਼ਮੀਨ ਤੇ ਤੁਹਾਡਾ ਤੇ ਤੇਰੇ ਤਾਂ ਵੇਖਿਆ ਹੀ ਨਹੀਂ।
ਹੂੰ
ਸੋ ਇਹ ਜਿਹੜੀਆਂ ਮਤਲਬ ਸਰਕਾਰ ਦੀਆਂ ਜਿਹੜੀਆਂ ਘੋਸ਼ਣਾਵਾਂ ਹੈ, ਸਰਕਾਰ ਦੀਆਂ ਜਿਹੜੇ ਐਲਾਨ ਨੇ, ਉਹ ਇੱਕ ਤਰ੍ਹਾਂ ਨਾਲ ਮੈਂ ਕਹੂੰਗਾ ਕਿ ਖੋਖਲੇ ਨੇ, ਮੀਨਿੰਗਲੈਸ ਨੇ, ਇਹਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਿਆ। ਲੋਕਾਂ ਨੂੰ ਮੋਟਰ ਬੋਟਾਂ ਇਹ ਨਹੀਂ ਪ੍ਰੋਵਾਈਡ ਕਰਾ ਸਕੇ, ਘਰਾਂ ਦੇ ਵਿੱਚ ਭੁੱਖੇ ਬੈਠੇ ਲੋਕਾਂ ਨੂੰ ਰੋਟੀ ਇਹ ਨਹੀਂ ਦੇ ਸਕੇ, ਕਿਸੇ ਨੂੰ ਤੰਬੂ ਇਹ ਨਹੀਂ ਦੇ ਸਕੇ। ਕੀਤਾ ਕੀ? ਜਿੰਨੇ ਬੰਨ ਟੁੱਟੇ, ਬੰਨ ਇਹਨਾਂ ਤੋਂ ਨਹੀਂ, ਸਰਕਾਰ ਤੋਂ ਨਹੀਂ ਕੋਈ ਬੰਨਿਆ ਗਿਆ। ਹੈਰਾਨਗੀ ਦੀ ਗੱਲ ਹੈ ਕਿ ਸਰਕਾਰ ਨੇ ਕਰਿਆ ਕੀ? ਈਵਨ ਇਹਨੂੰ ਵੀ ਛੱਡ ਦਿਓ ਸਾਰੀਆਂ ਗੱਲਾਂ, ਲੋਕ ਇਹ ਚਾਹੁੰਦੇ ਸੀ ਕਿ ਸਾਡੀ ਸਰਕਾਰ ਇਹ ਕਰੇ ਕਿ ਇਹ ਹੜ੍ਹਾਂ ਦੀ ਜਿਹੜੀ ਜਿਹੜੇ ਕਾਰਨ ਨੇ ਇਹਦੀ ਜਾਂਚ ਕਰਵਾਵੇ ਸਰਕਾਰ, ਜੁਡੀਸ਼ੀਅਲੀ ਜਾਂਚ ਹੋਵੇ, ਪਤਾ ਤਾਂ ਲੱਗੇ ਨਾ ਕਿ ਇਹ ਹੜ੍ਹ ਨੈਚੁਰਲੀ ਆਏ ਨੇ ਜਾਂ ਕਿਸੇ ਦੀ ਸ਼ਰਾਰਤ ਹੈ ਜਾਂ ਕਿਸੇ ਦੀ ਬਦਨੀਅਤ ਨਾਲ ਆਏ ਨੇ, ਇਹ ਕਲੀਅਰ ਤਾਂ ਹੋਵੇ ਨਾ। ਔਰ ਉਹ ਕਲੀਅਰ ਕਰਨ ਵਾਸਤੇ ਸਾਡਾ ਮੁੱਖ ਮੰਤਰੀ ਤਿਆਰ ਨਹੀਂ। ਸਾਡਾ ਮੁੱਖ ਮੰਤਰੀ ਚੱਡਾਂ 'ਚ ਪੂਛ ਪਾ ਕੇ ਬੈਠੇ ਨੇ, ਪਰਵਾਹ ਨਹੀਂ ਕਿ ਲੋਕ ਮਰਦੇ ਤਾਂ ਮਰ ਰਹੇ ਨੇ, ਲੇਕਿਨ ਦਿੱਲੀ ਵਾਲਿਆਂ ਨਾਲ ਮਿੱਤਰਤਾ ਨਿਭਾਈ ਜਾ ਰਹੀ ਹੈ।
ਹੂੰ।
ਤੇ ਇਹਦਾ ਮਤਲਬ ਜਿਹੜਾ ਫਿਰ ਪਹਿਲਾਂ ਡਰਾਮਾ ਕੀਤਾ ਜਾ ਰਿਹਾ ਸੀ ਉਹਦਾ ਕੀ ਅਰਥ ਹੈ?
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।